ਵਾਕਿਆ ਹਨਾ। ਲੈ
ਆਰਡਰ ਆਰਡਰ ਦੇਖ ਕਿੱਡਾ ਸੋਹਣਾ ਲੱਗਾ ਇਹਨੂੰ
ਲਓ ਦੋਸਤੋ, ਵੇਖੋ, ਕਰੋ ਤਸੱਲੀ, ਇਹ ਕਿਸੇ ਦੇ ਨੂੰ ਹੀਰੇ ਬਾਨੇ ਆ। ਤੇ ਆ ਇਹਦੇ ਸੂਪ ਉੱਪਰ ਆ ਜਿਹੜੇ ਦੇਖੋ ਬਟਨ।
ਬਾਈ ਇਹ ਪੂਰੀ। ਹਾਂਜੀ, ਆਮ ਦੇਖਦਾ ਇਧਰ ਆ ਕਿਵੇਂ ਲੱਤ ਚਾ ਕੇ ਖੜੀ ਹੈ, ਜਿੱਦਾਂ ਮਰਜੀ ਥਣਾ ਥੱਲੇ ਬੈਠ ਕੇ ਕਰਿਆ ਲੈ, ਜਿਵੇਂ ਮਰਜੀ ਬਹਿ ਕੇ ਦੇਖਦਾ, ਬਹੁਤ ਚੀਜ਼ ਵਧੀਆ।
ਵਾਕਿਆ ਯਾਰ ਬਾਪੂ, ਆ ਤਾਂ ਐ ਲੱਗਦਾ ਜਿਵੇਂ ਤੂੰ ਚੋਣ ਲੱਗਾ ਹੁੰਨਾ ਹੈ। ਰੋਟਰ ਬਾਪੂ ਪੂਛ ਚੱਕ ਕੇ ਖੜ ਗਈ, ਬਲੱਡ ਬਹੁਤ ਠੰਡਾ ਸੀਲ ਆ ਹਨਾ।
ਹਾਂ, ਇਹ ਕਰਮਾਂ ਵਾਲੀਆਂ ਯਾਰ, ਇਹ ਬੂਰੀਆਂ ਡੇਅਰੀ ਦੇ ਵਿੱਚ ਹੁੰਦੀਆਂ ਨਾ, ਇਹ ਵਧੀਆ ਟੌਪ ਕਲਾਸ ਦੀਆਂ ਹੁੰਦੀਆਂ ਵਾ, ਕਿਉਂਕਿ ਡੇਅਰੀ ਦੇ ਵਿੱਚ ਮਾੜਾ ਮਾਲ ਤਾਂ ਕੋਈ ਰੱਖਦਾ ਨਹੀਂ, ਉਹਨਾਂ ਨੂੰ ਵਾਰਾ ਨਹੀਂ ਖਾਂਦੀਆਂ ਘੱਟ ਦੁੱਧ ਵਾਲੀਆਂ ਤਾਂ।
ਹਾਂ ਹਾਂ, ਠੀਕ ਠੀਕ ਆ।
ਤੇ ਆਪਾਂ ਵੀ
ਦੋਸਤੋ ਤਿਲ ਵੀ ਆ ਗਿਆ, ਦੇ ਸਕਦੇ, ਤਿਲਾਂ ਵਾਲੀ ਆ ਗਈ ਹਨਾ ਬਾਪੂ।
ਤਿਲਾਂ ਵਾਲੀ, ਤਿਲਾਂ ਵਾਲੀ ਪਹਿਲੀਆਂ ਬੂਰੀਆਂ ਜਿਹੜੀਆਂ ਆਪਣੇ ਆਮ ਘਰੇ ਪਹਿਲੀਆਂ ਬੂਰੀਆਂ ਹੁੰਦੀਆਂ ਸੀ ਮਹਿੰਦੀ ਰੰਗੀਆਂ, ਉਹ ਆ ਉਹ ਵੱਡੇ ਪੱਲੇ ਦੀ ਆ।
ਠੀਕ ਆ। ਮੱਝ ਬਾਨੀ। ਹਾਂ, ਪਰ ਵੱਡੇ ਪੱਲੇ ਦੀ ਮੱਝ ਉਹ ਬਣੂਗੀ, ਦੱਸੂਗੀ।
ਉਹ ਵੱਡੇ ਮੈਂ ਤੁਰਦਾ ਨਾ, ਇਹਨੇ ਉਵੇਂ ਮਗਰ ਤੁਰਨਾ ਟੌਰ ਜੀ ਨਾਲ। ਦੇਖ ਕਿੱਡੀ ਸੋਹਣੀ, ਵੇਖ ਵੇਖ ਤੂੰ ਵੇਖ, ਕਿਆ ਬਾਤ ਆ।
ਵਾਕਿਆ ਟੌਰ ਨਾਲ ਹੀ ਤੁਰਨ ਵਾਲੀ ਆ, ਕੋਈ ਸ਼ੱਕ ਨਹੀਂ ਇਹਦੇ 'ਚ ਵੀ।
ਸਿੰਗੀ ਵੇਖ ਨਿੱਕੀ ਨਿੱਕੀ ਕਰਨਗੀਆਂ ਕਿਵੇਂ ਯਾਰ, ਇਹਨਾਂ ਨੂੰ ਸੌਂਫ ਵਾਲੀ ਫੀਡ ਖਵਾਈ ਦੀ ਆ।
ਸਿੰਘੀ। ਠੀਕ ਆ।
ਹੂੰ
ਵੇ ਹੱਥ ਫੇਰਿਆ ਇਹ ਵੀ ਉਸੇ ਟਾਈਮ ਵੀ ਪੂਛ ਚੱਕ ਲੈਂਦੀ।
ਵੇਖ, ਜਿੱਥੇ ਹੱਥ ਫੇਰੇ ਨੇ ਉੱਥੇ ਹੀ ਖੜ ਜਾਣਾ ਆਰਾਮ ਨਾਲ। ਮੈਂ ਆਂਟੀ ਜੇ ਪੂਛ ਚੱਕ ਲੈਂਦੀ।
ਹਾਂ ਹਾਂ, ਆ ਵੇਲਾ ਪੂਛ ਇਹਨੇ ਵੀ ਚੱਕ ਲਈ।
ਲੈ ਇੱਧਰ ਵੇਖੋ, ਏਡੀ ਸੋਹਣੀ ਬਰੀਡ ਹੈ ਕਰਮ ਵਾਲੀ।
ਨਹੀਂ ਇਹ ਤਾਂ ਇੱਕ ਗੱਲ ਆ ਬਾਪੂ, ਮੰਨ ਚਾਹੇ ਨਾ ਮੰਨ, ਕੋ ਨਾ ਕੋ ਤਾਂ ਤੇਰੇ ਕੋਲੇ ਰਾਜ ਹੈਗਾ, ਤੂੰ ਦੱਸਦਾ ਨਹੀਂ ਯਾਰ।
ਨਹੀਂ ਮੰਤਰ।
ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਫਿਰ ਆਪਾਂ ਪਹੁੰਚ ਗਏ ਹਾਂ ਦੋਸਤੋ, ਵੈਸੇ ਤਾਂ ਤੁਸੀਂ ਚਿਹਰਾ ਮੋਹਰਾ ਪਛਾਣ ਹੀ ਲਿਆ ਹੋਊਗਾ, ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਦੇ ਉੱਪਰ। ਅੱਜ ਇਹੋ ਜਿਹੇ ਨਗੀਨੇ ਦਿਖਾਉਣੇ ਆ ਕਿ ਦੋਸਤੋ ਦੋ ਘੜੀਆਂ ਦੇਖਣ ਯੋਗ ਹੋਣਗੀਆਂ ਝੋਟੀਆਂ। ਬਾਕਮਾਲ ਦੀਆਂ ਝੋਟੀਆਂ ਵਾ, ਕੋਈ ਸ਼ੱਕ ਨਹੀਂ ਇਹਨਾਂ ਦੇ ਵਿੱਚ ਦੋਸਤੋ, ਤੁਸੀਂ ਦੇਖ ਸਕਦੇ ਆ। ਬਾਕੀ ਬਾਪੂ ਤੁਹਾਨੂੰ ਪਤਾ ਹੀ ਆ, ਟੇਢਾ ਕੱਟ ਬਾਰਡਰ ਬੈਲਟ ਦਾ ਨਗੀਨਾ ਕੋਈ ਨਾ ਕੋਈ ਨਾ ਖੜਾ ਕਰ ਹੀ ਦਿੰਦਾ ਲਿਆ ਕੇ, ਪਤੰਦਰ ਪਤਾ ਨਹੀਂ ਕਿੱਥੋਂ ਲੱਭ ਲਿਆਉਂਦਾ ਵਾ। ਇੱਧਰ ਦੇਖੋ, ਆ ਵੀ ਝੋਟੀ ਵੇਖੋ, ਦੋ ਘੜੀਆਂ ਦੇਖਣ ਦੀ ਆ ਕਰਮ ਵਾਲੀ। ਤੇ ਇੱਧਰਲੇ ਪਾਸੇ ਪੱਕੀ ਤੇਲੀ ਬੂਰੀ, ਇੱਕ ਨੀਲੀ ਬੂਰੀ ਤਿਲਾਂ ਵਾਲੀ ਤੇ ਪੱਕੀ ਤੇਲੀ ਬੂਰੀ। ਆਓ ਹੁਣ ਆਪਾਂ ਬਾਪੂ ਸਵਰਨ ਸਿੰਘ ਨਾਲ ਕਰਦੇ ਆ ਗੱਲਬਾਤ ਤੇ ਲੈ ਕੇ ਦਿੰਨੇ ਇਹਨਾਂ ਬਾਰੇ ਜਾਣਕਾਰੀ, ਕਿਉਂਕਿ ਕਈਆਂ ਵੀਰਾਂ ਨੇ ਦੂਰੋਂ ਆਉਣਾ ਹੁੰਦਾ, ਫਿਰ ਆਉਣਾ ਸੌਖਾ ਹੋ ਜੇ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੀ ਦੂਜਾ ਨਹੀਂ, ਅੱਜ ਫਿਰ ਕਿੰਨੇ ਨਾਗ ਵਿਖਾਉਣੇ ਆ?
ਆਪਣੇ ਕੋਲ ਚਾਰ ਨਾਗ ਆ ਜੀ, ਦੋ ਇਹ ਬਾਰਡਰ ਬੈਲਟ ਦੀਆਂ ਵਾ ਤੇ ਇਹ ਡੇਅਰੀ ਦੀਆਂ, ਅੰਮ੍ਰਿਤਸਰ ਡੇਅਰੀ ਚੋਂ ਖਰੀਦੀਆਂ, ਡੇਅਰੀ ਵਾਲਾ ਮਾਲ ਆ ਜੀ ਆਪਣੇ ਕੋਲ ਦੋਵੇਂ।
ਠੀਕ ਆ, ਤੇ ਫਿਰ ਅੱਜ ਕਿੱਥੋਂ ਬੂਰੀਆਂ ਲੱਭ ਲਿਆ? ਅੱਜ ਤਾਂ ਸਿਰਾ ਹੀ ਲੈ ਆਂਦੀਆਂ। ਅੱਛਾ ਠੀਕ ਆ। ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸ ਦਈਏ ਲੋਕਾਂ ਨੂੰ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਵਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ, ਕੋਟ ਈਸੇ ਖਾਂ ਤੇ ਇੱਧਰ ਫਤਿਹਗੜ੍ਹ ਪੰਤੂਰ ਤੇ ਜੋਗੇ ਵਾਲਾ ਰੋਡ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ
ਤੇ ਅੱਜ ਆਪਾਂ ਜੇ ਗੱਲ ਕਰੀਏ ਤੇ ਪਲੀਆਂ ਪਲਾਈਆਂ ਝੋਟੀਆਂ ਬਹੁਤ ਜ਼ਿਆਦੀਆਂ ਹਨਾ।
ਹਾਂਜੀ, ਬਿਲਕੁਲ ਤਿਆਰ ਲਿਆਂਦੀਆਂ ਜੀ, ਤਿਆਰ ਬਿਲਕੁਲ ਹੋਣ ਵਾਲੀਆਂ ਝੋਟੀਆਂ ਫੀਡ।
ਠੀਕ ਠੀਕ ਆ, ਬਾਕੀ ਦੋ ਦੋ ਚਾਰ ਚਾਰ ਮਹੀਨੇ ਚ ਮੇਰੇ ਹਿਸਾਬ ਨਾਲ ਸੇਵਾ ਨਾਲ।
ਹਾਂਜੀ ਹਾਂਜੀ, ਵਧੀਆ ਦੋ ਚਾਰ ਮਹੀਨੇ ਜੇ ਟੀਕਾ ਲੈਣਗੀਆਂ ਆਰਾਮ ਨੇ।
ਠੀਕ ਆ।
ਹਾਂਜੀ,
ਇਹ ਜੇ ਇੱਧਰ ਇੱਕ ਨੰਬਰ ਵਾਲੀ ਝੋਟੀ ਨੂੰ ਤੋਰ ਗਈ ਆਪਾਂ, ਨਾਲੇ ਇਹਦੇ ਬਾਰੇ ਦਈਏ ਜਾਣਕਾਰੀ।
ਆਹ ਲਓ ਜੀ,
ਕਿੰਨੀ ਉਮਰ ਹੋਊਗੀ ਇਹਦੀ?
ਆਹ ਜਿਹੜੀ ਇੱਕ ਨੰਬਰ ਆਈ ਆ ਮਹਿੰਦੀ ਬੂਰੀ।
ਹਾਂਜੀ।
ਹਾਂਜੀ, ਇਹ ਤਾਂ ਦੋ ਸਾਲ ਦੀ ਆ।
ਠੀਕ ਆ।
ਹਾਂਜੀ, ਇਹ ਮਹਿੰਦੀ ਰੰਗੀ ਬੂਰੀ ਆ ਮਿੱਤਰੋ, ਵੇਖ ਲਓ, ਤੇ ਬਹੁਤ ਟੌਪ ਕਲਾਸ ਦੀ ਇਹ।
ਸੋ ਦੋ ਸਾਲ ਦੀ ਝੋਟੀ, ਬਾਪ ਮੱਥਾ ਮੁੱਥਾ ਬਹੁਤ ਸੋਹਣਾ, ਫੁੱਲ ਫਲ ਪੂਰਾ ਐ ਉੱਭਰਦਾ ਮੱਥੇ ਚੋਂ।
ਹਾਂਜੀ, ਮੈਂ ਕਿਹਾ ਪੂਰੀ ਓਕੇ ਆ।
ਠੀਕ ਆ।
ਦੋ ਸਾਲ ਦੀ ਰੇਂਜ ਆ ਇਹਦੀ।
ਬਾਪੂ, ਇਹਦੀ ਲੰਬਾਈ ਲੰਬੂਈ ਬਹੁਤ ਤਕੜੀ ਆ ਝੋਟੀ ਦੀ।
ਮੈਂ ਕਿਹਾ ਦੇਖ ਕਿੱਡੀ ਯਾਰ, ਜਿਹੜੀਆਂ ਡੈਰੀ ਦੀਆਂ ਨਾ, ਡੈਰੀ ਮੋਗਾ ਬੰਦੇ ਦਾ ਅੰਮ੍ਰਿਤਸਰ ਡੈਰੀ ਦਾ ਮਾਲ ਜਿਹੜਾ ਨਾ, ਬਾਰਡਰ ਬੈਲਟ ਦੀਆਂ, ਇਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਰਿਕਾਰਡ ਵਾਲੀਆਂ ਵਾ।
ਹੂੰ ਹਾਂ ਹਾਂ
ਡੈਰੀ ਦੇ ਵਿੱਚ ਤੈਨੂੰ ਪਤਾ ਪੰਦਰਾਂ ਸੋਲਾਂ ਪਲੱਸ ਤੋਂ ਤੋਂ ਉੱਪਰ ਹੀ ਹੁੰਦੀਆਂ ਦੁੱਧ ਤੋਂ।
ਠੀਕ ਆ, ਕਿਉਂਕਿ ਅਗਲਿਆਂ ਨੇ ਦੁੱਧ ਵੇਚਣਾ ਹੁੰਦਾ ਨਾ।
ਤੇ ਆਪਾਂ ਟੌਪ ਦੀਆਂ ਦੋ, ਹਾਂਜੀ, ਦੋ ਵੇਖ ਕੇ ਕਰਮ ਵਾਲਾ ਜੋੜਾ ਡੈਰੀ ਚੋਂ ਲਿਆਇਆ।
ਠੀਕ ਆ।
ਦੱਸ ਕੇ ਮੈਂ ਸੋਲਾਂ ਸਤਾਰਾਂ ਲੀਟਰ ਉਹਨਾਂ ਦਾ ਦੱਸਿਆ ਸੀ ਡੈਰੀ ਵਾਲਿਆਂ ਨੇ, ਬਾਈ ਜਿਹੜੀ ਮਰਜ਼ੀ ਹੋਵੇ ਵੇਖ ਲਓ।
ਕਿੰਨਾ ਦੁੱਧ ਤੁਹਾਡੇ ਹਿਸਾਬ ਨਾਲ ਇਹਦੀ ਮਾਂ ਦਾ ਸੀਗਾ? ਠੀਕ ਆ।
ਚਾਰ ਮਾਵਾਂ ਆ, ਦੋ ਇਹਨਾਂ ਦੀਆਂ ਮੈਂ ਵੇਖ ਕੇ ਆਇਆ, ਜਿੰਨੇ ਧੀਆਂ ਇਹ ਲੈ ਕੇ ਆਇਆ, ਤੇ ਬਹੁਤ ਰਿਕਾਰਡ ਵਾਲੀਆਂ ਦੋਵੇਂ।
ਠੀਕ ਆ। ਠੀਕ ਆ। ਠੀਕ ਆ। ਲੈ ਆ ਬਾਪੂ, ਐ ਨੂੰ ਤੋੜ ਦੇ। ਤੇ ਹੈ ਸਾਊਸ ਲੱਗ ਜੀ ਮੰਨ ਲਓ ਹਨਾ।
ਬਹੁਤ ਸਾਊ ਆ ਯਾਰ ਇਹ।
ਛੱਡੀ ਮਾੜਾ ਜਿਹਾ ਰੱਸਾ, ਇੱਕ ਵਾਰੀ ਤਸੱਲੀ ਕਰਾ ਦੇ।
ਮਹਿੰਦੀ ਮਹਿੰਦੀ ਰੰਗ, ਜਿਵੇਂ ਕਹਿੰਦੇ ਮਹਿੰਦੀ ਵਾਲੀ ਬੂਰੀ ਇਹਨੂੰ ਕਹਿੰਦੇ ਆ, ਥੋੜਾ ਪੱਠਿਆਂ ਦਾ ਕਰਦੀ ਆ।
ਅੱਛਾ, ਠੀਕ ਆ।
ਤੇ ਮੈਂ ਅਟਰ ਉਟਰ ਦੇਖਦਾ, ਬਹੁਤ ਚੀਜ਼ ਵਧੀਆ।
ਬਾਪੂ, ਪੂਛ ਚੱਕ ਕੇ ਖੜ ਗਈ, ਬਲੱਡ ਬਹੁਤ ਠੰਡਾ ਸੀਲ ਆ ਹਨਾ।
ਹਾਂ, ਇਹ ਕਰਮਾਂ ਵਾਲੀਆਂ ਯਾਰ, ਇਹ ਬੂਰੀਆਂ ਡੇਅਰੀ ਦੇ ਵਿੱਚ ਹੁੰਦੀਆਂ ਨਾ, ਇਹ ਵਧੀਆ ਟੌਪ ਕਲਾਸ ਦੀਆਂ ਹੁੰਦੀਆਂ ਵਾ, ਕਿਉਂਕਿ ਡੇਅਰੀ ਦੇ ਵਿੱਚ ਮਾੜਾ ਮਾਲ ਤਾਂ ਕੋਈ ਰੱਖਦਾ ਨਹੀਂ, ਉਹਨਾਂ ਨੂੰ ਵਾਰਾ ਨਹੀਂ ਖਾਂਦੀਆਂ ਘੱਟ ਦੁੱਧ ਵਾਲੀਆਂ ਤਾਂ।
ਹਾਂ ਹਾਂ ਠੀਕ ਠੀਕ ਆ।
ਤੇ ਆਪਾਂ ਵੀ
ਦੋਸਤੋ, ਤਿਲ ਵੀ ਆ ਗਿਆ, ਦੇ ਸਕਦੇ, ਤਿਲਾਂ ਵਾਲੀ ਆ ਗਈ ਹਨਾ ਬਾਪੂ।
ਤਿਲਾਂ ਵਾਲੀ, ਤਿਲਾਂ ਵਾਲੀ।
ਠੀਕ ਆ, ਬਹੁਤ ਚੰਗੀ ਆ ਝੋਟੀ। ਤੇ ਆ ਤੁਸੀਂ ਇਹਦੀ ਫੇਸ ਕੁਆਲਿਟੀ ਵੇਖ ਲਓ, ਮੰਨ ਲਓ ਝੋਟੀ ਬਹੁਤ ਤਗੜੇ ਕੱਦ ਕਾਠ ਦੀ ਬਣਨ ਵਾਲੀ ਆ।
ਤਗੜੇ ਬਹੁਤ ਬਣੂ ਯਾਰ, ਇਹਦੀ ਮਾਂ ਤੇ ਬਹੁਤ ਹਾਈਟ ਸੀਗੀ।
ਠੀਕ ਆ ਬਾਪੂ, ਲੈ ਚੱਲ ਬੰਨ ਇਹਨੂੰ।
ਐ ਖੜੀਆਂ ਡੇਅਰੀ ਦੇ ਵਿੱਚ ਉਹ ਕਰਮਾਂ ਵਾਲੀਆਂ।
ਠੀਕ ਆ। ਸੋ ਦੋਸਤੋ, ਅੱਛਾ
ਠੰਡੇ ਸੀ, ਠੰਡੀ ਸੀਲ ਬਹੁਤ ਆ, ਇੰਨੀ ਕੁ ਠੰਡੀ ਸੀਲ ਆ ਕਿ ਜਿੰਨੀ ਮਰਜ਼ੀ ਸਿਫਤ ਕਰੀ ਚੱਲੇ ਇਹਦੀ, ਇਹ ਕਰਮਾਂ ਵਾਲੀ।
ਠੀਕ ਆ, ਮੰਨ ਲਓ ਪੂਰੀ ਸਾਊਸ ਲੱਗਾ ਝੋਟੀ ਤੇ ਬਹੁਤ ਜਲਦ ਬਣਨ ਵਾਲੀ ਹੈ ਨਾ, ਗੱਭਣ ਹੋਣ ਵਾਲੀ।
ਹਾਂ, ਬਿਲਕੁਲ ਬਿਲਕੁਲ। ਤੇ ਥੋੜੇ ਸਮੇਂ, ਹਾਂ ਹਾਂ, ਥੋੜੇ ਸਮੇਂ 'ਚ ਹੀ ਬਣਨ ਵਾਲੀ ਆ। ਤਾਂ ਕੱਚੀਆਂ ਤਾਰਾਂ ਤਾਂ ਮਾਰ ਖੜੀ, ਮੈਂ ਕਿਹਾ ਇਹ ਛੋਟੀਆਂ, ਤੇ ਦੂਜੀ ਹੀਟ ਤੇ ਇਹਨਾਂ ਨੂੰ ਆਪਾਂ ਭਰਾਵਾਂਗੇ।
ਅੱਛਾ,
ਠੀਕ ਆ, ਜੇ ਕੋਈ ਕਰਮ ਵਾਲਾ ਲੈ ਗਿਆ ਤਾਂ ਵੀ ਠੀਕ ਆ।
ਠੀਕ ਆ। ਠੀਕ ਆ।
ਜੇ
ਤੇ ਬਾਪੂ, ਬਥੇਰੇ ਸ਼ੌਂਕੀ ਵੀਰ ਆ ਜਿਨ੍ਹਾਂ ਨੇ ਪੈਸੇ ਲਾਉਣੇ ਆ ਨਾ, ਉਹਨਾਂ ਨੇ ਲੈ ਹੀ ਜਾਣੀਆਂ ਕਰਮ ਵਾਲੀਆਂ।
ਹਾਂਜੀ ਹਾਂਜੀ ਪੈਸੇ ਲਾਉਣੇ ਆ ਬਾਈ, ਚੀਜ਼ ਵੀ ਬਹੁਤ ਟੌਪ ਦੀ ਆ ਨਾ, ਚੀਜ਼ ਨਹੀਂ ਮਾੜੀ ਆਪਾਂ ਅਮਨ ਸਿੰਘ ਵਿੱਚ ਹੀ, ਕਿਉਂਕਿ ਇਹ ਮੰਗੀਆਂ ਵੀ ਸੀਗੀਆਂ, ਉਹਨਾਂ ਕਿਹਾ ਵੀ ਡੈਰੀ ਦੀਆਂ ਚ ਲਿਆ ਕੇ ਦੇ ਬਾਪੂ, ਤੇ ਥੋੜ੍ਹੀਆਂ ਜਿਹੀਆਂ ਪਲੀਆਂ ਤਾਂ ਆਪਾਂ ਜਿਹੋ ਜੀ ਡਿਮਾਂਡ ਕਰਦੇ ਉਹ ਜੀ ਪੂਰੀ ਕਰ ਦਿੰਦੇ ਆ, ਅੱਗੇ ਵਾਹਿਗੁਰੂ ਜਾਣਦਾ ਜੋ ਅਗਲੇ ਦੇ ਮੁਕੱਦਰ।
ਠੀਕ ਠੀਕ ਆ। ਠੀਕ ਆ। ਠੀਕ ਆ।
ਹਾਂਜੀ,
ਠੀਕ ਆ। ਤੋਰ ਬਾਪੂ ਦੋ ਨੰਬਰ ਵਾਲੀ। ਇਹ ਫਿਰ ਹੀਰਾ ਕਿੱਥੋਂ, ਇਹ ਵੀ ਉਧਰੋਂ ਹੀ ਆਇਆ?
ਆਹ ਲੈ, ਇਹ ਵੀ ਉਧਰ ਦਾ ਹੀ ਹੈ, ਬਾਰਡਰ ਬੈਲਟ ਦੀ ਹੈ ਵੀ।
ਠੀਕ ਆ।
ਹਾਂਜੀ,
ਤੇ ਬਾਪੂ, ਕਿੰਨਾ ਕੁ ਦੁੱਧ ਬਾਦ ਇਹਦਾ ਵੀ ਦੱਸਿਆ?
ਇਹਦਾ ਚੌਦਾਂ ਲੀਟਰ ਪਲੱਸ ਦੱਸਿਆ ਸੀ ਇਹਦੀ ਮਾਂ ਥੱਲੇ, ਤੇਰਾਂ ਚੌਦਾਂ ਲੀਟਰ।
ਠੀਕ ਆ।
ਇਹ ਵੇਖ ਝੋਟੀ, ਕਿਆ ਬਾਤਾਂ, ਇਹ ਇਹ ਪੂਰੀ ਨੀਲੀ ਰਾਵੀ ਚ ਆ।
ਠੀਕ ਆ। ਠੀਕ ਆ, ਨੀਲੀ ਰਾਵੀ ਬੂਰੀ ਤਿੱਲਾਂ ਵਾਲੀ।
ਹਾਂ, ਤਿਲਾਂ ਵਾਲੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਬਾਪੂ, ਸਕੈਨ ਇਹਦੀ ਉਹਦੇ ਨਾਲੋਂ ਜ਼ਿਆਦਾ ਪਤਲੀ ਆ ਹਨਾ,
ਸਿੰਘ ਸੁੰਗ ਵੇਖੋ ਇਹਦਾ, ਹੈਂ, ਇਹਦੀ ਸਕਿਨ ਉਹਦੇ ਨਾਲ ਥੋੜੀ ਜਿਹੀ ਪਤਲੀ ਆ।
ਪਰ ਉਹ ਵੱਡੇ, ਹਾਂ, ਉਹ ਵੱਡੇ ਪੱਲੇ ਦੀ ਮੱਝ ਬਣਨੀ।
ਉਹ ਮਹਿੰਦੀ, ਉਹ ਮਹਿੰਦੀ ਰੰਗੀ ਚ ਆ ਗਈ ਨਾ। ਪਹਿਲੀਆਂ ਬੂਰੀਆਂ ਜਿਹੜੀਆਂ ਆਪਣੇ ਆਮ ਘਰੇ ਪਹਿਲੀਆਂ ਬੂਰੀਆਂ ਹੁੰਦੀਆਂ ਸੀ ਮਹਿੰਦੀ ਰੰਗੀਆਂ, ਉਹ ਆ, ਉਹ ਵੱਡੇ ਪੱਲੇ ਦੀ ਆ, ਉਹ ਵੱਡੇ ਪੱਲੇ ਦੀ।
ਹਾਂ, ਪਰ ਵੱਡੇ ਪੱਲੇ ਦੀ ਮੱਝ ਉਹ ਬਣੂਗੀ। ਹਾਂ, ਪਰ ਦੇਖਿਆ ਜਾਵੇ ਤੇ ਝੋਟੀ ਆ ਵੀ ਉਹਦੇ ਕਹਿਣ ਨੂੰ ਕਹਿੰਦੀ ਆ ਦੋ ਕਣੀਆਂ।
ਹਾਂਜੀ ਯਾਰ, ਦੋਨੇ ਦੋਨੇ ਝੋਟੀਆਂ ਰਿਕਾਰਡ ਵਾਲੀਆਂ ਹੋਣਗੀਆਂ ਦੁੱਧ ਦੀਆਂ, ਸੇਵਾ ਨੂੰ ਮੇਵਾ ਲਾਉਣਗੀਆਂ ਮਿੱਤਰਾ ਇਹ ਦੋਨੇ।
ਠੀਕ ਆ। ਠੀਕ ਆ।
ਵੇਖ ਜਿੱਦਾਂ ਮਰਜ਼ੀ ਇਹਨੂੰ ਖੜੀ ਕਰਦੇ, ਖੜੀ ਕਰ ਲਾ, ਇਹ ਲੈ ਜਿਵੇਂ ਮਰਜ਼ੀ ਛੱਡ ਕੇ ਰੱਸਾ ਖੜਾ ਰਹਿ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਬਾਪੂ, ਇਹਨੂੰ ਇੱਥੇ ਰੋਕ ਕੇ ਕਰਾ ਤਸੱਲੀ।
ਥਣ ਵੇਖਦਾ ਇਧਰ ਆ, ਕਿਵੇਂ ਲੱਤ ਚਾ ਕੇ ਖੜੀ ਹੈ, ਜਿੱਦਾਂ ਮਰਜ਼ੀ ਥਣਾਂ ਥੱਲੇ ਬੈਠ ਕੇ ਕਰਿਆ, ਲੈ ਜਿਵੇਂ ਮਰਜ਼ੀ ਬਹਿ ਕੇ ਜਿੱਦਾਂ।
ਵਾਕਿਆ ਯਾਰ ਬਾਪੂ, ਆ ਤਾਂ ਐਂ ਲੱਗਦਾ ਜਿਵੇਂ ਤੂੰ ਚੋਣ ਲੱਗਾ ਹੁੰਨਾ ਹੈ। ਵਾਕਿਆ ਹਨਾ। ਲੈ
ਅਟਰ ਉਟਰ ਦੇਖ ਕਿੱਡਾ ਸੋਹਣਾ ਲੱਗਾ ਇਹਨੂੰ।
ਲਓ ਦੋਸਤੋ, ਵੇਖੋ, ਕਰੋ ਤਸੱਲੀ, ਇਹ ਕਿਸੇ ਦਿਨ ਨੂੰ ਹੀਰੇ ਬਾਨੇ ਆ।
ਬਾਈ ਇਹ ਪੂਰੀ, ਹਾਂਜੀ,
ਤੇ ਆ ਇਹਦੇ ਸੂਪ ਆ ਜਿਹੜੇ ਦੇਖੋ ਬਟਨ ਦੋ ਲੱਗੇ ਹੋਏ, ਆਹ ਚੀਜ਼ ਆ ਜਿਹੜੀਆਂ, ਆਹ ਚੀਜ਼ ਹਜੇ ਬੱਚਾ ਡੇਢ, ਕਿੰਨੀ ਉਮਰ ਦੱਸੀ ਆ?
ਡੇਢ ਸਾਲ ਦੀ, ਡੇਢ।
ਡੇਢ ਸਾਲ ਦਾ ਬੱਚਾ ਇਹ।
ਹਾਂਜੀ,
ਤੇ ਤੁਸੀਂ ਦੇਖ ਸਕਦੇ ਆ ਕੁੜੀ ਕੱਲੀ ਕੱਲਾ ਅੰਗ ਖੜਾ ਵੇਖੋ ਇਹਦੀ, ਆ ਨਾੜਾਂ ਵੇਖੋ ਸਰੀਰ ਉੱਤੇ, ਆ ਨਾੜਾਂ ਕੱਲੀਆਂ ਕੱਲੀਆਂ ਉੱਭਰੀਆਂ।
ਸਕਿਨ ਪਤਲੀ ਸਕਿਨ ਆ, ਬਹੁਤ ਵਧੀਆ ਯਾਰ, ਬਣੂਗੀ ਕਿਸੇ ਦਿਨ।
ਬਾਪੂ ਝੋਟੀਆਂ ਤਾਂ ਆਪਾਂ ਤੇਰੀਆਂ ਅੱਗੇ ਵੀ ਬਹੁਤ ਪਾਤੀਆਂ ਹਨਾ, ਪਰ ਆਹ ਜਿਹੜਾ ਬਲੱਡ ਮੈਨੂੰ ਤਾਂ ਕੁਛ ਇਹ 'ਚ ਵੱਖਰਾ ਹੀ ਲੱਗੀ ਜਾਂਦਾ ਯਾਰ।
ਹਾਂਜੀ ਹਾਂਜੀ। ਇਹ ਫਿਰ ਬਟ ਵਈਆਂ ਹੁੰਦੇ ਆ, ਕਹਿੰਦੇ ਵਧੀਆ ਵਧੀਆ ਚੀਜ਼ ਦਾ ਫਿਰ ਆਪੇ ਪਤਾ ਲੱਗ ਜਾਂਦਾ ਦੂਰੋਂ, ਪਛਾਣ ਆ ਜਾਂਦੀ ਹੈ।
ਠੀਕ ਆ, ਠੀਕ ਆ। ਨਹੀਂ ਵਾਕਿਆ ਹੀ ਕੋਈ ਹੈ ਯਾਰ ਗੱਲਬਾਤ, ਕੋਈ ਬਲੱਡ।
ਇਹ ਜਿਹੜੀਆਂ ਐ ਨਾ ਇਹ ਅਮਨ ਸਿੰਘ, ਜਿਹੜੀਆਂ ਬਾਰਡਰ ਬੈਲਟ ਦੀਆਂ ਨਾ ਕੱਟੀਆਂ, ਇਹ ਇਹਨਾਂ ਦਾ ਰਿਕਾਰਡ ਤੈਨੂੰ ਪਤਾ ਹੀ ਆ, ਮੇਲਿਆਂ 'ਚ ਪਹਿਲੇ ਨੰਬਰ ਤੇ ਬਾਰਡਰ ਬੈਲਟ ਆ ਰਿਹਾ ਤੇ ਮਾਲ ਅੱਗੋਂ ਮਿਲਦਾ ਨਹੀਂ ਪੂਰਾ, ਤੇ ਮਸਾਂ ਜੋੜਾ ਇੱਕ ਦੋ ਲੱਭ ਕੇ ਲਿਆਈਦਾ ਤੇ ਦਸ ਜਿਹੜੀ ਡਿਮਾਂਡ ਕਰਦੇ ਆ ਆਪ।
ਹਾਂ, ਇੱਕ ਵਾਰੀ ਕੱਢੀ ਯਾਰ ਗੇੜਾ ਇੱਕ ਵਾਰੀ ਹੋਰ ਇਹਦਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਵੇਖ ਚਾਲ ਵੇਖ ਤੂੰ ਇਹਦੀ, ਕਰਨ
ਨਹੀਂ ਦਰਸ਼ਕੋ ਆਹ ਵੇਖੋ, ਕਹਿਣ ਦੀਆਂ ਗੱਲਾਂ ਨਹੀਂ ਯਾਰ, ਮੈਂ ਨਹੀਂ ਵੇਖਿਆ ਐਡਾ ਸਾਫ ਸੁਥਰਾ ਤੇ ਸਲੱਗ ਪਸ਼ੂ। ਵੇਖੋ ਕਿੰਨੀ ਸੀਲ ਆ।
ਸਿੰਘ ਸੋਹਣਾ ਕਿੰਨਾ, ਸੀਲ ਬਹੁਤ ਜ਼ਿਆਦੀ ਹੈ ਕਰਮ ਵਾਲੀ, ਬਰਤਨ ਵੇਖ।
ਹਾਂ, ਮਿਲਕ ਵੇਨ ਤੇ ਥੱਲਿਓਂ ਧੁੰਨ ਧੰਨ ਵੇਖੋ, ਲੋਲ ਵੇਖੋ।
ਹਾਂ,
ਠੀਕ ਆ, ਸਿਰਾ ਬਾਪੂ ਕਰਮ ਵਾਲੀ ਜਿਹਦੇ ਘਰੇ ਚਲ ਗਈ ਨਾ ਤੇ ਧਰ ਧਰ ਭੁੱਲਣਗੇ ਕਰਮ ਵਾਲੇ।
ਫਿਰ ਚਾਰੂ ਬਹੁਤ ਆ, ਜੋ ਮਰਜੀ ਵਾਦੇ ਆ ਦੁੰਬੇ ਵਾਂਗੂ ਰੱਜ ਕੇ ਤੇ ਪਾਣੀ ਪੀ ਕੇ ਲੇੜ ਲੈਂਦੀ ਆ, ਪੂਰੀ ਚਾਰੂ ਆ ਕਰਮ ਵਾਲੀ।
ਅੱਛਾ, ਚਾਰੂ ਪੂਰੀ ਹੈ। ਠੀਕ ਆ, ਵਾਕਿਆ ਯਾਰ
ਇਹ ਨਹੀਂ ਵੀ ਇਹਨੂੰ ਕਈ ਪਸ਼ੂ ਨੂੰ ਘੋਚਣ ਜੇ ਹੁੰਦੇ ਪੱਠੇ ਨੂੰ ਐਵੇਂ ਭੜਕਾਈ ਜਾਣਗੇ, ਹੈਂ, ਜਿੱਦਾਂ ਮਰਜੀ ਇਹਨਾਂ ਨੂੰ ਕਰ ਲਾ, ਥਣਾ ਥੁਣਾ ਨੂੰ ਚੈੱਕ ਕਰ ਲਾ, ਕੋਈ ਇਹ ਇਹਦੇ 'ਚ ਲੁੱਤਰਪੁਣੇ ਵਾਲਾ ਹੈ ਹੀ ਨਹੀਂ ਕੰਮ।
ਵੇਲਾ ਤੂੰ ਮਾੜਾ ਜਿਹਾ ਹੱਥ ਫੇਰਿਆ ਤੇ ਕਰਮ ਵਾਲੀ ਨੇ ਫਿਰ ਪੂਛ ਚੱਕ ਲਈ। ਠੀਕ ਆ,
ਨਹੀਂ ਆਮ ਝੋਟੀਆਂ ਮਾਰਦੀਆਂ ਛਾਲਾਂ ਕੁੜੀਆਂ ਵੱਜੀਆਂ।
ਆ ਜਿੱਡੀ ਪਲੀ ਆ ਝੋਟੀ, ਇਹਦਾ ਖਿੱਚੀ ਫਿਰਨਾ ਸੀ ਤੈਨੂੰ ਜੇ ਉਹੋ ਜਿਹਾ ਸੁਭਾਅ ਹੁੰਦਾ ਤਾਂ।
ਸਹੀ ਗੱਲ। ਮੈਂ ਉੱਥੇ ਖੜੀ ਵੇਖੀ, ਮੈਂ ਕਿਹਾ ਯਾਰ ਝੋਟੀਆਂ ਦੋਨੇ ਸੀਲ ਆ ਕਰਮ ਵਾਲੀਆਂ, ਤੇ ਲੈ ਚੱਲਦੇ ਆ ਜੋੜਾ।
ਠੀਕ ਆ, ਲੈ ਚੱਲ ਬਾਪੂ। ਨਹੀਂ ਯਾਰ ਬਲੱਡ ਬਲੱਡ ਬੋਲਦਾ ਵਾ ਬਾਪੂ, ਕੋਈ ਸ਼ੱਕ ਨਹੀਂ, ਜਿੰਨੀ ਠੰਡੀ ਸੀਲ ਆ।
ਬਲੱਡ ਵਾਕਿਆ ਯਾਰ ਇਹ ਬਾਰਡਰ ਬੈਲਟ ਜਿਹੜਾ ਨਾ ਅੱਜ ਚਮਕਦਾ ਬਾਰਡਰ ਬੈਲਟ ਪਹਿਲਾਂ ਤੋਂ।
ਬਾਰਡਰ ਬੈਲਟ ਨੇ ਤਾਂ ਐਤਕੀ ਮੇਲਿਆਂ 'ਚ ਸਿਰਾ ਕਰਾਤਾ ਬਾਪੂ।
ਹਾਂਜੀ, ਮੇਲੇ ਦੇ ਵਿੱਚ ਵੇਲਾ ਵੀ ਬਾਰਡਰ ਬੈਲਟ ਬੋਲਟ ਲੈ ਕੇ ਗਈ ਕਰਮਾਂ ਵਾਲੀ, ਇੱਕ ਟਰੈਕਟਰ ਲੈ ਕੇ ਗਈ।
ਭਾਊ ਰਸਾਲ ਸਿੰਘ ਦਿਓਲ ਦੀ ਹੂੰ ਆ ਟਰੈਕਟਰ ਗਾਈਆਂ 'ਚ ਆ ਦੇਤਾ ਤੇ ਬੁਲਟ ਮੋਟਰਸਾਈਕਲ ਭਾਊ ਰਸਾਲ ਸਿੰਘ ਦਿਓਲ ਦੀ ਮੱਝ ਜਿੱਤ ਗਈ ਜਿਹੜੀ।
ਹੂੰ ਹਾਂਜੀ ਹਾਂਜੀ, ਮੱਝ ਨੇ ਲਗਿਆ, ਮੈਂ ਵੇਖ ਕੇ ਮੰਨ ਗਿਆ ਵੀ ਠੀਕ ਆ, ਉਹਨਾਂ ਵੀ ਸਾਂਭੀਆਂ ਕਰਮ ਵਾਲਿਆਂ ਨੇ।
ਹੂੰ ਨਹੀਂ ਨਹੀਂ ਬਹੁਤ ਹੀਰੇ ਹੀਰੇ ਹੀ ਆ ਗਏ।
ਤੇ ਮੇ ਸਾਂਭੇ ਸਾਂਭੇ ਨੂੰ ਜਿਹੜਾ ਬਰੀਡ ਨੂੰ ਸਾਂਭਦਾ ਉਹ ਬਾਈ ਆਪਦਾ ਜ਼ੋਰ ਦਿਖਾਉਂਦੀ ਆ।
ਤੇ ਬਾਪੂ ਫਿਰ ਆ ਵੀ ਇਹ ਕਹਿੰਦੀ ਮੈਂ ਉਹਦੇ ਨਾਲ ਉੱਤੇ ਆ,
ਹਾਂਜੀ, ਇਹ ਦੇਖੋ ਤੁਸੀਂ, ਇਹਦੇ ਨਿੱਕੇ ਨਿੱਕੇ ਬੱਚੇ ਮੰਗੇ ਸੀਗੇ, ਟੇਢਾ ਕੱਟ ਤੇ ਮਣਕਣੀ ਅੱਖ, ਤੇ ਵੇਖ ਫਿਰ ਨਿੱਕਾ ਜਿਹਾ ਕਿੱਡਾ ਤੋਹਫਾ।
ਤੋਰੀ ਮਾੜਾ ਜਿਹਾ ਇਹਨੂੰ ਵੀ।
ਦੋ ਮੈਂ ਨਾ ਨਿੱਕੇ ਜਿਹੇ ਤੋਹਫੇ ਖਰੀਦਦਾ ਹੀ ਹੁੰਨਾ, ਕਿਉਂਕਿ ਇਹਨਾਂ ਨਾਲ ਜ਼ਿਆਦਾ ਪ੍ਰੇਮ ਆ, ਵੀ ਨਿੱਕੇ ਨਿੱਕੇ ਲਿਆਉਣੇ ਲਿਆਉਣੇ ਚੱਲ, ਇਹਦੇ ਨੂੰ ਦੁੱਧ ਵੀ ਪਿਆਈ ਦਾ, ਨਿੱਪਲ ਲਿਆਂਦੀ ਹੈ।
ਅੱਛਾ ਠੀਕ ਆ, ਤੋੜਦੇ ਤੋੜਦੇ ਬਾਪੂ। ਇਹ ਯਾਰ ਇੱਕ ਗੱਲ ਆ ਬਾਪੂ, ਜਿਵੇਂ ਤੂੰ ਇਹਨੂੰ ਮਲ ਕੇ ਫੜ ਕੇ ਉਹ ਵੀ ਤੋੜ ਲੀਆਂ, ਇਹ ਕੰਨੋਂ ਫੜ ਕੇ ਨਹੀਂ ਜਿਵੇਂ ਗੁੱਜਰ ਤੋੜ ਲੈਂਦੇ ਆ,
ਦੇਖ ਕਿੱਡੀ ਸਾਊ ਹੈ। ਆ ਵੇਖ ਆਉਂਦੀ ਕਿ ਨਹੀਂ ਮਗਰ ਉਵੇਂ ਇੱਥੇ ਤੇ ਚਾਲ ਵੇਖਦੀ, ਕੱਲਾ ਕੱਲਾ ਪੈਰ ਸੱਟਦੀ, ਮੈਂ ਸੋਚ ਸੋਚ ਕੇ ਇਦਾਂ ਵੇਖ।
ਹੈਂ?
ਹੂੰ
ਸਹੀ ਗੱਲ ਆ, ਵਾਕਿਆ ਕਰਮ ਵਾਲੀ ਕਿਸੇ ਸਮੇਂ ਉਹਦੇ ਕਹਿਣ ਨੂੰ ਇਹ ਵੀ ਇਹ ਵੀ ਦੱਸੂਗੀ,
ਹਾਂ ਦੇਖ ਜਿਵੇਂ ਮੈਂ ਤੁਰਦਾ ਨਾ ਇਹਨੇ ਉਵੇਂ ਮਗਰ ਤੁਰਨਾ ਟੌਰ ਜੀ ਨੇ। ਦੇਖ ਕਿੱਡੀ ਸੋਹਣੀ, ਵੇਖ ਵੇਖ ਤੂੰ ਵੇਖ, ਕਿਆ ਬਾਤ ਆ।
ਵਾਕਿਆ ਟੌਰ ਨਾਲ ਹੀ ਤੁਰਨ ਵਾਲੀ ਆ, ਕੋਈ ਸ਼ੱਕ ਨਹੀਂ ਇਹਦੇ 'ਚ ਵੀ।
ਸਿੰਗੀ ਵੇਖ, ਨਿੱਕੀ ਨਿੱਕੀ ਸਿੰਗੀ, ਤੇ ਟੇਢਾ ਕੱਟ ਮਿੱਤਰੋ, ਮਣਕਣੀ ਅੱਖ।
ਹੂੰ ਬਾਪੂ ਫਿਰ ਇਹ ਕਿਹੜੇ ਏਰੀਏ ਦੀ ਆ ਗਈ?
ਹੈਂ, ਇਹ ਬਾਰਡਰ ਬੈਲਟ ਦੀ ਇਹ ਆ।
ਠੀਕ ਆ ਠੀਕ ਆ।
ਹਾਂਜੀ, ਇਹ ਸਭਰਾਵਾਂ ਏਰੀਏ 'ਚ ਬਾਰਡਰ ਬੈਲਟ ਦੀ ਆ ਥੋੜੀ ਜੀ।
ਚੱਲ ਤੋਰ ਫਿਰ ਗਾਂਹ ਨੂੰ ਇੱਧਰ ਨੂੰ, ਕਰਮ ਵਾਲੀ ਇਹ ਵੀ ਕਿਸੇ ਦਿਨ।
ਵੇਖ ਇੱਧਰ, ਇਹ ਕੋਈ ਚੰਗੇ ਬਰੀਡ ਦੀ ਆ ਅਮਨ ਸਿਆਂ, ਕਿਉਂ ਇਹੋ ਜਿਹਾ ਕੱਟ ਦੇ ਹਾਫਦੇ ਆ ਵੀ ਉਹ ਫੋਟੋ ਕਰਾਉਂਦੀ ਜਿਵੇਂ ਉਹਨੂੰ ਸ਼ੌਂਕ ਆ।
ਇਹ ਤਾਂ ਗੱਲ ਹੈ, ਸ਼ੌਂਕ ਆ ਮੈਨੂੰ ਲੱਗਦਾ ਨਿੱਕੀ ਹੁੰਦੀ ਕਿਤੇ ਕਰਾਉਂਦੀ ਰਹੀ ਇਹ।
ਇਹ ਨਿੱਕੀ ਇਹ ਵੀ ਮੈਂ ਜਾਂਦਿਆਂ ਪਹਿਲਾਂ ਮੈਂ ਦੇਖਿਆ, ਮੈਂ ਕਿਹਾ ਵੀ ਇਹ ਕਰਮ ਵਾਲੀ ਲਿਜਾਣੀ ਜ਼ਰੂਰ ਆ, ਭਾਵੇਂ ਪੈਸੇ ਮੰਗਦਾ ਹੀ ਆ, ਕੋਈ ਨਹੀਂ ਆ ਜਾਣਾ ਟਿਕਾਣੇ ਹੌਲੀ ਹੌਲੀ ਲੈ ਕੇ ਜਾਊਂ ਇਹਨੂੰ।
ਠੀਕ ਆ।
ਨਿੱਕੇ ਨਿੱਕੇ ਦੋ ਬੱਚੇ ਨਿੱਕੇ ਲਿਆਉਣੇ ਹੁੰਦੇ ਵਿੱਚ ਮਾਲ ਦੇ।
ਨਹੀਂ ਬਾਪੂ ਵੈਸੇ ਆ ਚਲੋ ਕੋਈ ਵੀਰ ਖਰੀਦਣ ਵਾਲਾ ਲੈ ਜਾਂਦਾ।
ਹਾਂ ਵੀ ਛੋਟੇ ਕੋਈ ਜ਼ਿਆਦਾ ਪੈਸੇ ਨਹੀਂ ਲਾਉਣ ਜੋਗੇ ਹੁੰਦੇ ਤੇ ਛੋਟੇ ਵੀ ਲਾਉਣ ਥੋੜੇ ਹੁੰਦੇ।
ਠੀਕ ਆ, ਪਰ ਕੀਮਤ ਆ ਅੱਗੇ ਡਿਸਕਸ ਕੀਤੀ ਇਹਦੀ ਵੀ ਉਹਦੇ ਕਹਿਣ ਨੂੰ ਠੀਕ ਆ, ਇੰਨੀ ਇੰਨੀ ਛੋਟੀ ਵੀ ਨਹੀਂ ਮੰਨ ਲਓ ਕੀਮਤ, ਬਾਕੀ ਚੀਜ਼ ਚੀਜ਼ ਦਾ ਮੁੱਲ ਆ।
ਹਾਂਜੀ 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 ਹਾਂਜੀ।
ਬਾਕੀ ਮੇਨ ਗੱਲ ਇਹ ਆ ਬਾਪੂ ਤੂੰ ਬਰੀਡ ਵਾਲੇ ਬੱਚੇ ਲਿਆ ਕੇ ਦਿੰਦਾ ਜਿਹੜਾ ਕੱਲ ਨੂੰ।
ਯਾਰ ਜੇ ਆਪਾਂ ਬਰੀਡ ਲਿਆਉਂਦੇ ਆ ਤੇ ਤਾਂ ਇਸ ਅਮਨ ਸਿਆਂ ਸੇਲ ਵੀ ਹੁੰਦੀਆਂ ਤੇ ਆਪਾਂ ਨੂੰ ਲਾਂਭਾ ਕੋਈ ਨਹੀਂ ਆਉਂਦਾ।
ਹਾਂ
ਦੁੱਧ ਵਾਲੀਆਂ ਕੱਟੀਆਂ ਹੋਣਗੀਆਂ, ਇਹ ਮੇਰੀ ਗਰੰਟੀ ਹੋਊ।
ਠੀਕ ਆ।
ਮੈਂ ਜਿੰਨ ਦਰਸ਼ਕਾਂ ਇਸ ਤੋਂ ਹੀ ਮਾਣ ਕਰਦਾ ਵੀ ਜੇ ਕਿਸੇ ਨੇ ਗਾਂਹ ਤਿਆਰ ਕਰਕੇ ਵੇਚਣੀ ਹੋਵੇ ਨਾ, ਲੋੜ ਪੈ ਜੇ, ਮੈਨੂੰ ਫੋਨ ਜ਼ਰੂਰ ਕਰਿਆ ਜੋ ਤੇ ਮੈਂ ਤੁਹਾਨੂੰ ਮੂੰਹ ਮੰਗੀ ਕੀਮਤ ਦੇਊਂਗਾ ਇਹਨਾਂ ਦੀ।
ਅੱਛਾ, ਨਹੀਂ ਵਾਕਿਆ ਬਾਪੂ ਕੋਈ ਸ਼ੱਕ ਨਹੀਂ, ਅੱਜ ਤਾਂ ਤੂੰ ਨਾ ਸਿਰਾ ਕਰਾਤਾ ਮੇਰੇ ਹਿਸਾਬ ਨਾਲ, ਬੂਰੀਆਂ ਤੇ ਬੂਰੀਆਂ ਵੀ ਟੇਢਾ ਕੱਟ ਸਿਰਾ ਹੀ ਆ।
ਹਾਂਜੀ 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 ਹਾਂਜੀ।
ਤੇ ਇਹਦਾ ਕੋਈ ਦੁੱਧ ਬਾਅਦ ਕੋਈ ਪਤਾ ਮਾਂ ਦਾ?
ਇਹ ਤੇਰਾਂ ਲੀਟਰ ਮਾਂ ਮਾਂ ਦਾ ਦੁੱਧ ਦੱਸਿਆ ਸੀ।
ਠੀਕ ਆ। ਤੇ ਕੋਈ ਉਮਰ ਕਿੰਨੀ ਕੁ ਹੋਊਗੀ ਇਹਦੀ?
ਹਾਂਜੀ, ਤੇਰਾਂ ਪਲੱਸ।
ਹੋਊ ਪੰਜ ਛੇ ਮਹੀਨੇ?
ਇਹ ਪੰਜ ਛੇ ਮਹੀਨਿਆਂ ਦੀ ਆ।
ਛੇ ਮਹੀਨਿਆਂ ਦੀ ਆ।
ਹਾਂਜੀ, ਛੇਵਾਂ ਲੱਗਾ ਉਹਨੂੰ, ਛੇ ਮਹੀਨੇ।
ਠੀਕ ਆ। ਤੇ ਇਹ ਕਿਹੜੇ ਸਾਹਣ ਦੀ ਹੈਗੀ ਕੋਈ ਪਤਾ ਕਿ ਨਹੀਂ?
ਨਹੀਂ ਸਾਹ ਬਾਰੇ ਨਹੀਂ ਉਹਨਾਂ ਮੈਂ ਪੁੱਛਿਆ ਕੋਈ, ਐਵੇਂ ਝੂਠ ਮਾਰਨਾ ਤਾਂ ਯਾਰ ਤੂੰ ਆਪਾਂ ਪਤਾ ਹੀ ਆ ਵੀ ਜਿਹੜਾ ਟੇਢਾ ਕੱਟ ਆ ਕੋਈ ਚੰਗੀ ਬਰੀਡ ਦੀ ਆ ਕੱਟੀ ਆ।
ਠੀਕ ਆ।
ਹੂੰ ਬਾਰਡਰ ਬੈਲਟ ਦਾ ਜਿਹੜਾ ਮਾਲ ਆ ਨਾ ਟੇਢਾ ਕੱਟ ਦਾ, ਟੇਢਾ ਕੱਟ ਚੰਗੀ ਮਤਲਬ ਬਰੀਡ 'ਚ ਹੀ ਆਉਂਦਾ, ਉਹ ਦੂਜੀ 'ਚ ਤਾਂ ਆਉਂਦਾ ਹੀ ਨਹੀਂ।
ਬਾਰਡਰ ਬੈਲਟ ਦਾ ਕੋਈ ਬੁੱਲ ਹੋਊਗਾ। ਲਿਆ ਫਿਰ ਉਹ ਵੀ ਲਿਆ ਲਿਆ ਇਹਨੂੰ ਵੀ ਖੋਲ ਲਿਆ ਕਰਮ ਵਾਲੀ ਨੂੰ, ਇਹਨੂੰ ਵੀ ਵਿਖਾਈਏ ਉਹਦੇ ਕਹਿਣ ਨੂੰ ਅੱਜ ਪਬਲਿਕ ਤੱਕ।
ਆ ਲੈ ਬਈ,
ਇਹ ਤਾਂ ਕੋਈ ਜੋੜਾ ਲੈ ਗਿਆ ਨਾ।
ਆ ਇਹ ਜੋੜਾ ਕਰਮਾਂ ਲੈ ਕੇ ਲੈ ਜੂ ਇਹ ਬਾਈ। ਇਹ ਜਿਹੜਾ ਆਮ ਹੁੰਦੇ ਨਾ ਗੋਲ ਪਤਾਸੇ ਮੋਟੇ ਹੁੰਦੇ ਸੀ, ਉਹਨਾਂ ਵਰਗੀ ਆ।
ਹਾਂ
ਵੇਖ ਆ ਦੇ, ਵੇਖ ਤੂੰ ਕਿਆ ਬਾਤਾਂ ਇਹਦੀਆਂ।
ਸਹੀ ਗੱਲ ਆ। ਲੈ ਚੱਲ ਤੋਰ ਬਾਪੂ ਤੋਰ ਉਵੇਂ।
ਸਿੰਗੀ ਇਹ ਵੀ ਨੇੜਿਓਂ ਮੋੜੂਗੀ ਆ ਦੇਖ।
ਸਿੰਘ ਤਾਂ ਵਾਕਿਆ ਇਹ ਵੀ ਕਰਮ ਵਾਲੀ ਸਿਰਾ ਕਰਾਈ ਆਉਂਦੀ ਆ ਕਿ
ਹੂੰ ਬੇਲ ਵੇਖ ਇਹਦੀ ਵੀ, ਚਾਲ ਇਹਦੀ ਵੀ ਉਹੋ ਹੀ ਆ ਦੇਖ।
ਬਾਪੂ ਸੀਲ ਇਹ ਵੀ ਆ, ਤੂੰ ਮਾੜਾ ਜਿਹਾ ਹੱਥ ਫੇਰਿਆ ਤੇ ਇਹਨੇ
ਮੈਂ ਕਿਹਾ ਯਾਰ ਐ ਆਉਂਦੀਆਂ ਕਿ ਨਹੀਂ ਵੇਖ।
ਵਾਕਿਆ ਪਤਾ ਨਹੀਂ ਕਿਹੜੀ ਗਿੱਦੜ ਸੰਗੀ ਲਈ ਫਿਰਦਾ ਜਿਹੜੀ ਤੂੰ ਸੰਘਾ ਦਿੰਦਾ, ਭੋਰਾ ਨਹੀਂ ਇਲਤ ਕਰਦੀਆਂ ਲਿਆਈਆਂ ਇਹਨੂੰ।
ਮੈਂ ਕਹਿੰਦਾ ਹੈਲਤ ਕਰਨਗੀਆਂ ਕਿਵੇਂ ਯਾਰ, ਇਹਨਾਂ ਨੂੰ ਸੌਂਫ ਵਾਲੀ ਫੀਡ ਖਵਾਈ ਦੀ ਆ।
ਠੀਕ ਆ।
ਹੂੰ
ਵੇ ਹੱਥ ਫੇਰਿਆ ਇਹ ਵੀ ਉਸੇ ਟਾਈਮ ਹੀ ਪੂਛ ਚੱਕ ਲੈਂਦੀ।
ਵੇਖ ਜਿੱਥੇ ਹੱਥ ਫੇਰੇ ਨੇ ਉੱਥੇ ਹੀ ਖੜ ਜਾਣਾ ਆਰਾਮ ਨਾਲ।
ਹਾਂ ਆ ਵੇਲਾ ਪੂਛ ਇਹਨੇ ਵੀ ਚੱਕ ਲਈ।
ਮੈਂ ਆਂਟੀ ਜੇ ਪੂਛ ਚੱਕ ਲੈਂਦੀ ਲੈ। ਇੱਧਰ ਵੇਖੋ, ਏਡੀ ਸੋਹਣੀ ਬਰੀਡ ਹੈ ਕਰਮ ਵਾਲੀ।
ਨਹੀਂ ਇਹ ਤਾਂ ਇੱਕ ਗੱਲ ਆ ਬਾਪੂ, ਮੰਨ ਚਾਹੇ ਨਾ ਮੰਨ, ਕੋ ਨਾ ਕੋ ਤਾਂ ਤੇਰੇ ਕੋਲੇ ਰਾਜ ਹੈਗਾ, ਤੂੰ ਦੱਸਦਾ ਨਹੀਂ ਯਾਰ।
ਨਹੀਂ ਮੰਤਰ ਮੁੰਤਰ ਤਾਂ ਕੋਈ ਨਹੀਂ, ਬਸ ਇਹਨਾਂ ਨਾਲ ਫੀਡ ਨਾਲ ਹੀ ਪ੍ਰੇਮ ਆ।
ਹਾਂ ਨਹੀਂ
ਹਾਂ ਫੀਡ ਪਾਈ ਦੀ ਆ ਤੇ ਨਿੱਕਿਆਂ ਨੂੰ ਇਹਨਾਂ ਨੂੰ ਦੁੱਧ ਵੀ ਪਿਆਈਦਾ। ਉਹ ਬੋਤਲ ਰੱਖੀ ਮੈਂ ਇਹਨਾਂ ਨੂੰ ਕਿਲੋ ਦੁੱਧ ਪਿਆਉਣਾ ਹੀ ਪਿਆਉਣਾ ਨਿਪਲਣਾ।
ਅੱਛਾ।
ਹਾਂ ਉਹ ਨਿੱਪਲ ਇਹਨਾਂ ਦੀ ਲਾਈ ਆ, ਬੇਸ਼ੱਕ ਚੈੱਕ ਕਰ ਲਾ ਇਹਨਾਂ ਨੂੰ, ਲਾ ਹੁਣੇ ਲੱਗ ਜਾਣਗੀਆਂ ਐਡੀਆਂ ਦੁੱਧ ਦੁੱਧ ਇੱਕ ਉਹ ਬੋਤਲ ਰੱਖੀ ਮੇਰੀ ਆਵੇ ਵਿਖਾ ਦੇ ਦਰਸ਼ਕਾਂ ਨੂੰ।
ਹਾਂ ਅੱਛਾ, ਨਾਲ ਜੇ ਦੁੱਧ ਪਿਆਉਣਾ ਦੁੱਧ ਵੀ ਪਿਆ ਦਿੰਦਾ ਵਾ। ਲਓ ਦੋਸਤੋ ਆਹ ਫੀਡਰ ਪਿਆ ਇਹਨਾਂ ਦਾ ਇਹ।
ਨਿੱਕੇ ਬੱਚੇ ਆਉਂਦੇ ਆ ਵੀ ਕਈ ਵਾਰੀ ਦੁੱਧ ਤੇ ਮੈਂ ਛੱਡੀਆਂ ਹੁੰਦੀਆਂ ਤੇ ਬੱਚੇ ਸ਼ੌਂਕ ਨਾਲ ਫਿਰ ਦੁੱਧ ਪੀਂਦੇ ਆ।
ਅੱਛਾ
ਮੈਂ ਕਿਹਾ ਪਿਆਈਏ ਯਾਰ, ਕਿਲੋ ਦੁੱਧ ਉਹਨੂੰ ਕਿਲੋ ਇਹਨੂੰ ਪਿਆਈਦਾ।
ਠੀਕ ਆ। ਬਾਪੂ ਅੱਜ ਕੱਲ ਤਾਂ ਉਹਦੇ ਕਹਿਣ ਲੋਕੀ ਦੋਜੀ ਦਾ ਮਹਾ ਪੂਰਾ ਕਰਦੇ ਤੇ ਤੂੰ।
ਯਾਰ ਦੋਜੀ ਨੂੰ ਕੀ ਆ, ਉੱਥੇ ਕਈ ਆਏ ਕਿ ਗਏ ਬੱਚੇ, ਇਹ ਵੀ ਬੱਚੇ ਆਪਣੇ ਦੂਜੇ ਬੱਚਿਆਂ ਵਾਂਗੂ।
ਠੀਕ ਆ।
ਇਹਨਾਂ ਦਾ ਆਪਾਂ ਦੁੱਧ ਪੀਨੇ ਕਰਮ ਵਾਲੀਆਂ ਪਾਲ ਕੇ ਤੇ ਇਹਨਾਂ ਨੂੰ ਜੇ ਆਪਾਂ ਦੋ ਕਿਲੋ ਪਿਆ ਵੀ ਦਿਆਂਗੇ ਤੇ ਇਹਨਾਂ ਨੇ ਕਿਹੜਾ ਆਪਾਂ
ਨਹੀਂ ਵਾਕਿਆ ਵਾਕਿਆ ਸਿਰਾ ਬਾਪੂ, ਕਿਸੇ ਸਮੇਂ ਦੱਸੂਗੀ ਕੀ ਚੀਜ਼ ਆ ਕਰਮ ਵਾਲੀ।
ਦੇਖ। ਹਾਂ ਦੇ
ਸੋਹਣੀ ਆ ਜਿੰਨੀ ਮਾਲਕ ਇਹਨੂੰ ਤੰਦਰੁਸਤੀਆਂ ਰੱਖੇ।
ਬਲੱਡ ਜਿਹੜਾ ਨਾ ਬੋਲਦਾ ਵਾ, ਕਹਿੰਦੇ ਬਲੱਡ ਬਲੱਡ ਵਾਲਾ।
ਮੈਂ ਕਿਹਾ ਇਹ ਪੂਰੀ ਮਹਿੰਦੀ ਰੰਗੀ ਜਾਵੇ।
ਲੈ ਚੱਲ ਬਾਪੂ। ਸੋ ਕਰਮਾਂ ਵਾਲੀ
ਇਹ ਦੋਨੇ ਕਰਮਾਂ ਵਾਲੀਆਂ, ਜੇ ਕੋਈ ਜੋੜਾ ਲਿਜਾ ਕੇ ਪਾਲ ਲੂਗਾ ਨਾ ਕਿਸੇ ਦਿਨ ਨੂੰ, ਇਹ ਪੂਰੀ ਬਰੀਡ 'ਚ ਜਾਣਗੀਆਂ ਮੇਲੇ ਦੇ ਵਿੱਚ।
ਹਾਂ ਠੀਕ ਆ। ਨਹੀਂ ਵਾਕਿਆ ਦੁੱਧ ਅੱਧ ਸਿਰਾ ਕਰਾ ਜਾਣਗੀਆਂ, ਬੱਚੇ ਸਾਂਭਣ ਵਾਲੇ ਆ।
ਹਾਂਜੀ ਹਾਂਜੀ, ਸਾਂਭਣ ਵਾਲੇ ਆ, ਦੁੱਧ ਪਿਆ ਕੇ ਇਹਨੂੰ ਪੂਰੀ ਖੁਰਾਕ ਦਿਓ ਤੇ ਮੈਂ ਗਾਰੰਟੀ ਦੇਊਂਗਾ, ਕਿਉਂਕਿ ਜਿਹੜਾ ਟੇਢਾ ਕਾਟਾ ਨਾ ਮਿੱਤਰੋ, ਇਹ ਬਹੁਤ ਚੰਗੇ ਬਰੱਡ ਦੀ।
ਹੂੰ ਵੇਲਾ ਯਾਰ ਤੂੰ ਮਾੜਾ ਜਿਹਾ ਹੱਥ ਲਾ ਦੇਣਾ ਸਿਰ ਤੇ ਤੇ ਉਦੋਂ ਹੀ ਪੂੰਛ ਚੱਕ ਲੈਂਦੀਆਂ ਹੈ, ਉੱਥੇ ਹੀ ਖੜ ਜਾਂਦੀ ਆ।
ਹਾਂ, ਉੱਥੇ ਹੀ ਖੜ ਜਾਂਦੀਆਂ ਕਰਮ ਵਾਲੀਆਂ, ਉੱਥੇ ਐ ਵੇਲਾ। ਹਾਂ, ਆਰਾਮ ਨਾਲ ਖੜ ਜਾਣੀਆਂ ਨੇ।
ਬੰਨ੍ਹ ਦੇ ਬਾਪੂ ਇਹਨੂੰ, ਬੰਨ੍ਹ ਦੇ। ਤੇ ਬਾਪੂ ਫਿਰ ਹੁਣ ਮੁੱਲ ਇਹਨਾਂ ਦਾ ਕੀ ਕਰਨਾ ਵਾ?
ਇਹਨਾਂ ਦਾ ਆਪਾਂ ਸਾਰੀਆਂ ਦਾ ਫੋਨ ਤੇ ਦੱਸਾਂਗੇ।
ਨਾ ਕਰ ਯਾਰ, ਦੱਸ ਦੇ ਕਿ ਨਹੀਂ ਫੋਨ ਤੇ?
ਨਹੀਂ ਯਾਰ, ਨਹੀਂ ਨਹੀਂ ਫੋਨ ਤੇ। ਹਾਂਜੀ, ਨਹੀਂ ਨਹੀਂ ਫੋਨ ਤੇ ਦੱਸ ਦਿਆਂਗੇ ਆਪਾਂ, ਜੈ ਜੀ ਕਰਾਂਗੇ, ਜੈ ਜੀ।
ਮੈਂ ਕਹਿੰਦਾ ਦੱਸ ਦਿੰਦਾ। ਜੈ ਜੀ ਕਰੇਗਾ?
ਆਪਾਂ ਅੱਗੇ ਵੀ ਧੱਕਾ ਨਹੀਂ ਕਿਸੇ ਨਾਲ ਕਰਦੇ, ਮਾਣ ਤਾਣ ਫੁੱਲ ਕਰੀਦਾ, ਆਇਆਂ ਦਾ ਸਤਿਕਾਰ ਕਰੀਦਾ, ਜਿੰਨਾ ਕਿੱਦਾਂ ਮਾਲ ਆ ਉਹਨੇ ਦਾ ਆਪਾਂ ਦੇ ਦੇਈਦਾ।
ਅੱਛਾ ਠੀਕ ਆ। ਦੇ ਮੈਂ ਤਾਂ ਕਹਿੰਦਾ ਦੱਸ ਦਈਏ, ਐਵੇਂ ਲੋਕੀ ਤੰਗ ਬਾਹਲਾ ਕਰਨਗੇ।
ਨਹੀਂ ਨਹੀਂ ਕੋਈ ਨਹੀਂ ਤੰਗ ਨਾ ਕਰਨਗੇ ਯਾਰ, ਫੋਨ ਤੇ ਆਪਾਂ ਦੱਸ ਦਿਆਂਗੇ।
ਹਾਂ ਹਾਂ ਚਲੋ ਫੋਨ ਤੇ ਦੱਸ ਦੀ ਬਾਪੂ।
ਹਾਂਜੀ ਹਾਂਜੀ ਹਾਂਜੀ, ਚਾਰਾਂ ਦਾ ਮੁੱਲ ਫੋਨ ਤੇ ਦੱਸ ਦਿਆਂਗੇ।
ਤੇ ਬਾਪੂ ਆ ਇੱਕ ਨੰਬਰ ਵਾਲੀ ਵੀ ਖੋਲ ਦੇ ਮਾੜੀ ਜੀ, ਇਹਦੀ ਵੀ ਤਸੱਲੀ ਨਾਲ ਨਾ ਇੱਕ ਵਾਰੀ ਚਾਲ ਕਰਾ ਦੇ ਚੈੱਕ, ਕਿਉਂਕਿ ਮੈਨੂੰ ਤਾਂ ਮੈਨੂੰ ਤਾਂ ਦੋਵੇਂ ਨਗੀਨੇ ਤੇਰੇ ਟੌਪ ਦੇ ਲੱਗੀ ਜਾਂਦੇ ਬੂਰੇ ਯਾਰ, ਕਿਹੜੀਆਂ ਗੱਲਾਂ।
ਮੈਂ ਕਹਿੰਦਾ ਚਾਲ ਵੇਖ ਦੀ, ਆਰਡਰ ਵੇਖ ਯਾਰ, ਇਹ ਮਹਿੰਦੀ ਰੰਗੀ ਬੂਰੀ ਆ ਮਿੱਤਰਾ, ਵੇਖ ਜਿਹੜਾ ਲੈ ਗਿਆ ਉਹੀ ਕੁੱਟ ਕੇ ਖਾਊ ਦੁੱਧ ਚ ਚੂਰੀ।
ਸਹੀ ਗੱਲ ਆ। ਇਹ ਇੱਕੋ ਜਗ੍ਹਾ ਆਈਆਂ ਬਾਪੂ, ਤਾਂ ਹੀ ਹੋਵੇ ਨਾ ਜਿਹੜੇ ਜਦੋਂ ਇਹ ਤੁਰਦੀ ਆ ਉਹ ਕਾਹਲੀ ਪੈਂਦੀ ਆ ਇਹਨੂੰ ਵੇਖ ਕੇ।
ਹਾਂ, ਇੱਕੋ ਜਗ੍ਹਾ ਆਈਆਂ, ਅੰਮ੍ਰਿਤਸਰ ਡੇਅਰੀ ਦਾ ਹੀ ਮਾਲ ਆ ਇਹ। ਇਹ ਅੰਮ੍ਰਿਤਸਰ ਡੇਅਰੀ ਦੀਆਂ ਹੀ ਆ ਦੋਨੇ।
ਅੱਛਾ ਅੱਛਾ ਠੀਕ ਆ।
ਹਾਂਜੀ ਹਾਂਜੀ ਹਾਂਜੀ,
ਸੋ ਦੇਖ ਸਕਦੇ ਤੁਸੀਂ ਡੈਰੀ ਦੇ ਵਿੱਚ ਦੋਸਤੋ ਮੱਝ ਕੋਈ ਵੀ
ਡੇਅਰੀ ਦੇ ਵਿੱਚ ਪੰਦਰਾਂ ਸੋਲਾਂ ਅਠਾਰਾਂ ਲੀਟਰ ਤੋਂ ਪਲੱਸ ਹੀ ਚੱਲਦੀਆਂ ਵਾ, ਮਾੜੀ ਤਾਂ ਲਿਆਉਂਦੇ ਨਹੀਂ ਉਹ।
ਨਹੀਂ ਲਿਆਉਂਦੇ, ਵਾਕਿਆ ਉਹਨਾਂ ਨੇ ਦੁੱਧ ਵੇਚ ਕੇ ਤਾਂ ਕਮਾਈ ਕਰਨੀ ਆ।
ਹਾਂਜੀ ਹਾਂਜੀ, ਕਿਉਂਕਿ ਉਹਨਾਂ ਦੁੱਧ ਆ ਤੇ ਸੁੱਕੀ ਤੂੜੀ ਇਹ ਬਿਲਕੁਲ ਦਾਣਾ ਸੁੱਕਾ ਤੂੜੀ, ਹਰਾ ਹੋਰਾ ਘੱਟ ਪਾਉਂਦੇ ਉਹ।
ਠੀਕ ਆ, ਚੱਲ ਲੈ ਚੱਲ ਬੰਨ।
ਹਾਂਜੀ,
ਵਾਕਿਆ ਇਹਨੂੰ ਛੱਡ ਕੇ ਇੱਕ ਵਾਰੀ ਮਾੜੀ ਜੀ ਕਰਾ ਹਾਂ ਤਸੱਲੀ, ਸੀਲ ਪੁਣਾ ਇਹਦਾ ਵੀ ਚੈੱਕ ਕਰਾ ਦੇ, ਕਿਉਂਕਿ ਵਾਕਿਆ ਦੋਸਤੋ
ਲੈ ਜਿੱਦਾਂ ਮਰਜ਼ੀ ਯਾਰ, ਇਹ ਲੈ ਇਹ ਵੀ ਭੂ ਚੱਕੂਗੀ ਕਿਵੇਂ ਨਾ ਯਾਰ, ਬਰੀਡ ਆ ਅਮਨ ਸਿੰਘ, ਬਰੀਡ ਲਿਆਂਦੀ ਆ ਖਰੀਦ ਕੇ। ਵੇਖ ਇਧਰ ਫਿਰ ਆਰਡਰ ਵੇਖਦਾ, ਥਣ ਕੱਲਾ ਕੱਲਾ ਥਣ ਇਧਰ, ਗੈਪ ਚਾਰ ਉਂਗਲ ਦਾ ਅੜੇ।
ਨਹੀਂ ਵਾਕਿਆ ਸ਼ੱਕ ਕੋਈ ਨਹੀਂ ਬਾਪੂ, ਜਿਵੇਂ ਜਿਵੇਂ ਉਵੇਂ ਉਵੇਂ ਪੂਛ ਚੱਕਦੀ, ਤਿਲ ਵੀ ਆ ਗਏ ਦੋਸਤੋ ਇਹਦੇ ਚ ਵੇਖ ਸਕਦੇ।
ਹਾਂਜੀ, ਆਹ ਤੈਲਾ ਇਹਦੇ 'ਚ ਮਹਿੰਦੀ ਰੰਗੀ ਬੂਰੀ ਆ ਮਿੱਤਰੋ।
ਠੀਕ ਆ
ਤੇ ਥੋੜੇ ਸਮੇਂ 'ਚ ਹੀ ਮਿੱਤਰੋ ਮਿਹਨਤ ਕਰਨ ਦੀ ਲੋੜ ਆ, ਦੋ ਚਾਰ ਮਹੀਨਿਆਂ 'ਚ ਟੀਕਾ ਲਾਊਗੀ।
ਬਾਪੂ, ਇੱਕ ਗੱਲ ਹੈਗੀ ਆ, ਕਿਸੇ ਸਮੇਂ ਜਦੋਂ ਤਿਆਰ ਹੋਈ ਨਾ ਤੇ ਪੂਛ ਵੀ ਇਹਦੀ ਭੂੰ ਜਿਵੇਂ ਕਹਿੰਦੇ ਨੇ ਬੁੜੇ ਵਿਹੜਾ ਹੁੰਬਰਦੀ ਜਾਊ।
ਹਾਂਜੀ, ਫਿਰ ਇਹਨੇ ਆ ਪਰਸੋਂ ਇਹਨੇ ਕੱਚੀਆਂ ਤਾਰਾਂ ਕੱਢੀਆਂ ਵੀ ਆ।
ਅੱਛਾ
ਮੈਂ ਕਿਹਾ ਹਜੇ ਬੱਚੀ ਆ, ਦੂਜੀ ਹੀਟ ਤੇ ਆਪਾਂ ਇਹਨੂੰ ਵਧੀਆ ਟੌਪ ਕਲਾਸ ਦਾ ਇਹਨੂੰ ਟੀਕਾ ਭਰਾਵਾਂਗੇ।
ਠੀਕ ਆ। ਲੰਬਾਈ ਲੰਬੂਈ ਇਹਦੀ ਵੇਖ ਕਿੱਡੀ ਹੈ ਨਾ, ਬੰਨ ਬੰਨ ਲੈ ਚੱਲ ਬਾਪੂ।
ਲੰਬਾਈ ਦੇਖ ਯਾਰ, ਝੋਟੀ ਬਣੂਗੀ ਕਿਸੇ ਦਿਨ ਟੌਪ ਦੀ
ਠੀਕ ਆ। ਸੋ ਦੋਸਤੋ ਝੋਟੀ ਕਿਸੇ ਦਿਨ ਬਾਪੂ ਕਹਿੰਦਾ ਬਾਨੀ ਆ, ਇਹ ਸਿਰਾ ਹੋ ਜਾਣਾ ਜਿੱਦਣ ਇਹ ਤਿਆਰ ਹੋਈ ਕਰਮਾਂ ਵਾਲੀ।
ਬਾਈ, ਜਿਵੇਂ ਮਰਜੀ ਦੁੱਧ ਦੀ ਬਾਲਟੀ ਭਰ ਕੇ ਥੱਲੇ ਉੱਠ ਖੜੀ, ਇੰਨੀ ਠੰਡੀ ਸੀਲ ਆ, ਬਿਲਕੁਲ ਨਿੱਘੇ ਸੁਭਾਅ ਦੀ ਆ।
ਠੀਕ ਆ, ਇਹ ਤਾਂ ਗੱਲ ਵਾਕਿਆ ਤੇਰੀ ਸਹੀ ਆ, ਦਸੀ ਜਾਂਦਾ ਮਾਲ ਤੇਰਾ ਸਾਫ ਸੁਥਰਾ ਵਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਆ। ਆ ਦੇਖੋ, ਨਹੀਂ ਆ ਕੱਟੀ ਦਾ ਮੂੰਹ ਬਹੁਤ ਜਿਵੇਂ ਵੱਡੀਆਂ ਮੱਝਾਂ ਵਾਲਾ ਹੁੰਦਾ ਨਾ, ਵੇਖੋ ਦੰਦਾਂ ਤੋਂ ਖੀਰੀਆਂ ਹੀ ਆ ਨਾ ਸਾਰੀਆਂ ਖੀਰੀਆਂ।
ਸਿੰਘ ਸੀ ਸੋਹਣੇ ਆ, ਸਕਿਨ ਵਧੀਆ, ਸਿੰਘ ਵੀ ਇੱਥੋਂ ਹੀ ਮੋੜ ਜਾਣਾ ਨੇ। ਹਾਂਜੀ ਹਾਂਜੀ, ਖੀਰੀਆਂ ਖੀਰੀਆਂ ਬਿਲਕੁਲ ਖੀਰੀਆਂ ਯਾਰ ਆਪਣੇ।
ਹਜੇ ਤਾਂ ਫਿਰ ਇਹਨਾਂ ਨੇ ਬਹੁਤ ਤਗੜੇ ਕੱਦ ਕਰ ਜਾਣੇ ਕਰਮ ਵਾਲੀਆਂ ਨੇ।
ਹਾਂ, ਕੱਦ ਬਹੁਤ ਕਰਨੇ, ਖੀਰੇ ਆ ਬੱਚੇ ਦੋਨੇ ਖੀਰੇ।
ਆ ਵੀ ਤਾਂ ਦੋ ਘੜੀਆਂ ਵੇਖਣ ਦੀ ਆ ਝੋਟੀ।
ਵੇਖ
ਨਹੀਂ ਜੰਮਦੀ ਬਾਪੂ ਇਦਾਂ ਦੀ ਸਾਫ ਸੁਥਰੀ ਝੋਟੀ ਕਿਤੇ।
ਮੈਂ ਕਹਿੰਦਾ ਤੂੰ ਕਿਆ ਬਾਤਾਂ, ਅੱਖ ਵੇਖ ਝੋਟੀ ਨੂੰ ਲੱਗੀ।
ਠੀਕ ਆ।
ਨੀਲੀ ਦੀ ਅੱਖ ਤੇ ਸਿੰਗ ਇੱਥੋਂ ਹੀ ਇਹਨੇ ਚੱਕ ਕੇ ਮੋੜ ਲਿਆ।
ਠੀਕ, ਨਹੀਂ ਰੀਸਾਂ। ਲਓ ਵੀ ਦੋਸਤੋ, ਆ ਸੀ ਬਾਪੂ ਸਵਰਨ ਸਿੰਘ ਢਿੱਲੋਂ ਦੇ ਕੋਲੇ ਨਗੀਨੇ।
ਚਾਰ ਨਾਗਾ ਮਿੱਤਰਾ।
ਤੇ ਬਾਪੂ ਇੱਕ ਵਾਰੀ ਐਡਰੈਸ ਦੱਸ ਦੇ ਫਿਰ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ।
ਹਾਂ।
ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ।
ਹਾਂਜੀ। ਹਾਂਜੀ। ਹਾਂਜੀ।
ਇੱਧਰ ਜੋਗੇ ਵਾਲਾ ਰੋਡ ਤੇ ਫਤਿਹਗੜ੍ਹ ਪੰਚਤੂਰਾ, ਵਿਚਾਲੇ ਕੋਟ ਈਸੇ ਖਾਂ ਸ਼ਹਿਰ ਹੈ ਜੀ।
ਠੀਕ ਹੈ ਜੀ।
ਜਿਹੜਾ ਮਰਜ਼ੀ ਆ ਸਕਦਾ।
ਬਹੁਤ ਬਹੁਤ ਧੰਨਵਾਦ ਬਾਪੂ ਤੇਰਾ। ਮਿਲਦੇ ਫਿਰ ਇੱਕ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।